Chandigarh University ਨੇ ਦੇਸ਼ ਦੀ ਖੇਡਾਂ ਦੀ ਸਰਵਉੱਚ Maka Trophy 2024 ਜਿੱਤ ਕੇ ਇਤਿਹਾਸ ਸਿਰਜ ਦਿੱਤਾ ਹੈ, ਜਿਸ ਦੇ ਨਾਲ Chandigarh University ਦੇਸ਼ ਦੀ ਪਹਿਲੀ ਨਿੱਜੀ ਯੂਨੀਵਰਸਿਟੀ ਬਣ ਗਈ ਹੈ, ਜਿਸ ਨੇ ਇਹ ਟਰੋਫੀ ਪਹਿਲੀ ਵਾਰ ਆਪਣੇ ਨਾਮ ਕੀਤੀ ਹੈ। Chandigarh University ਨੇ 12 ਸਾਲਾਂ ਦੇ ਥੋੜ੍ਹੇ ਸਮੇਂ ਵਿੱਚ ਵੀ ਇਹ ਪ੍ਰਾਪਤੀ ਹਾਸਲ ਕੀਤੀ ਹੈ, ਜੋ ਕਿ Chandigarh University ਦੇ ਪ੍ਰਬੰਧਕਾਂ, ਫੈਕਲਟੀ, ਵਿਦਿਆਰਥੀਆਂ ਤੇ ਖਿਡਾਰੀਆਂ ਲਈ ਮਾਣ ਵਾਲੀ ਗੱਲ ਹੈ। Chandigarh University ਨੂੰ ਨਵੀਂ ਦਿੱਲੀ ਸਥਿਤ ਰਾਸ਼ਟਰਪਤੀ ਭਵਨ ਵਿਖੇ ਇਨਾਮ ਵੰਡ ਸਮਾਗਮ ਦੌਰਾਨ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੁਆਰਾ 17 ਜਨਵਰੀ 2025 ਨੂੰ ਇਹ ਟਰਾਫੀ ਨਾਲ ਸਨਮਾਨਿਤ ਕੀਤਾ ਜਾਵੇਗਾ। ਯੂਨੀਵਰਸਿਟੀ ਨੂੰ Maka Trophy ਨਾਲ 20 ਲੱਖ ਰੁਪਏ ਦੀ ਨਕਦ ਇਨਾਮੀ ਰਾਸ਼ੀ ਵੀ ਪ੍ਰਦਾਨ ਕੀਤੀ ਜਾਵੇਗੀ। ਇਹ ਇਨਾਮ ਹਰ ਸਾਲ ਖੇਡਾਂ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੀ ਯੂਨੀਵਰਸਿਟੀ ਨੂੰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ Chandigarh University ਦੇ ਬੀਏ ਦੇ ਵਿਦਿਆਰਥੀ ਅਤੇ ਅੰਤਰਰਾਸ਼ਟਰੀ ਹਾਕੀ ਖਿਡਾਰੀ ਸੰਜੇ ਨੂੰ ਇਸ ਸਮਾਗਮ ਮੌਕੇ ਅਰਜੁਨ ਪੁਰਸਕਾਰ ਨਾਲ ਸਨਮਾਨਿਤ ਵੀ ਕੀਤਾ ਜਾਵੇਗਾ। ਸੰਜੇ 2024 ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਣ ਵਾਲੀ ਭਾਰਤੀ ਹਾਕੀ ਟੀਮ ਦਾ ਵੀ ਹਿੱਸਾ ਰਿਹਾ ਹੈ। ਇਸ ਮਹੀਨੇ ਦੇ ਅੰਤ ਵਿੱਚ ਨੈਸ਼ਨਲ ਸਪੋਰਟਸ ਅਵਾਰਡ ਸਮਾਗਮ ਦੌਰਾਨ ਸੰਜੇ ਸਣੇ ਹੋਰ ਚੋਟੀ ਦੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਖਿਡਾਰੀਆਂ ਨੂੰ ਖੇਡ ਪ੍ਰਾਪਤੀਆਂ ਦੇ ਲਈ ਸਨਮਾਨਿਤ ਕੀਤਾ ਜਾਵੇਗਾ।
ਮੈਂ ਸਮੂਹ Punjab ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਅੱਜ ਇੱਕ ਵਾਰ ਫਿਰ Punjab ਨੂੰ ਮਾਣ ਮਿਲਿਆ। ਦੇਸ਼ ਦੀ ਸਭ ਤੋਂ ਵਕਾਰੀ Maka Trophy, ਖੇਡ ਖੇਤਰ ਦੇ ਵਿੱਚ ਮੌਲਾਨਾ ਅਬਦੁਲ ਕਲਾਮ ਆਜ਼ਾਦ Trophy ਜਿਹੜੀ ਹੈ ਉਹ ਸਭ ਤੋਂ ਮਹੱਤਵਪੂਰਨ ਹੈ, ਉਹ ਇੱਕ ਵਾਰ ਫਿਰ Punjab ਦੇ ਹਿੱਸੇ ਆਈ ਹੈ ਔਰ ਇਹ ਮਾਣ ਜਿਹੜਾ ਹੈ ਉਹ Chandigarh University ਨੂੰ ਹਾਸਲ ਹੋਇਆ ਹੈ। ਮੈਂ Chandigarh University ਦੇ ਸਾਰੇ ਹੀ ਖਿਡਾਰੀਆਂ ਨੂੰ, ਸਾਰੇ ਸਾਥੀਆਂ ਨੂੰ ਔਰ ਕੋਚਿਸ ਨੂੰ ਖਾਸ ਕਰਕੇ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ। 1956 ਤੋਂ ਲੈ ਕੇ Maka Trophy Punjab ਦੇ ਹਿੱਸੇ ਹੀ ਆ ਰਹੀ ਹੈ, ਲੇਕਿਨ ਪਿਛਲੇ ਸਾਲਾਂ ਦੌਰਾਨ ਸਿਰਫ ਜਿਹੜੀਆਂ ਸਾਡੀਆਂ ਸਰਕਾਰੀ ਯੂਨੀਵਰਸਿਟੀਆਂ, ਜਿਹੜੀਆਂ ਬਹੁਤ ਹੀ ਸਨਮਾਨਿਤ ਸੰਸਥਾਵਾਂ ਨੇ, ਉਹਨਾਂ ਵੱਲੋਂ ਹਾਸਲ ਕੀਤੀ ਜਾਂਦੀ ਰਹੀ ਹੈ। ਲੇਕਿਨ ਇਹ ਭਾਰਤ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਨੂੰ, ਔਰ ਉਹ ਵੀ ਸਿਰਫ 12 ਸਾਲ ਪੁਰਾਣੀ ਇੱਕ ਪ੍ਰਾਈਵੇਟ ਖੇਤਰ ਦੀ ਯੂਨੀਵਰਸਿਟੀ ਨੂੰ ਇਹ Maka Trophy ਹਾਸਲ ਹੋਈ ਹੈ। Maka Trophy ਹਾਸਲ ਕਰਨ ਪਿੱਛੇ ਖੇਲੋ ਇੰਡੀਆ ਦੇ ਵਿੱਚ Chandigarh University ਦੀ ਜਿਹੜੀ ਪਰਫਾਰਮੈਂਸ ਹੈ ਉਹ ਆਧਾਰ ਬਣੀ ਹੈ, ਜਿਸ ਦੇ ਵਿੱਚ 71 ਮੈਡਲ ਹਾਸਲ ਕਰਕੇ Chandigarh University ਨੇ ਨੈਸ਼ਨਲ ਟਰੋਫੀ ਜਿਹੜੀ ਹੈ ਖੇਲੋ ਇੰਡੀਆ ਦੀ ਉਹ ਪ੍ਰਾਪਤ ਕੀਤੀ ਸੀ ਔਰ ਜਿਸ ਦੇ ਵਿੱਚ 32 ਗੋਲਡ ਮੈਡਲ, 18 ਸਿਲਵਰ ਮੈਡਲ ਤੇ 12 ਬ੍ਰਾਊਨ ਮੈਡਲ ਸ਼ਾਮਲ ਸੀ।
ਔਰ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਦਾ ਸੰਜੇ ਰਾਣਾ ਹਾਕੀ ਦਾ ਜਿਹੜਾ ਸਾਡਾ ਪਲੇਅਰ ਹੈ, ਉਸ ਨੂੰ ਅਰਜਨਾ ਅਵਾਰਡ ਦੇਣਾ ਘੋਸ਼ਿਤ ਕੀਤਾ ਗਿਆ ਹੈ। ਔਰ ਜਨਵਰੀ ਦੇ ਇਸੇ ਮਹੀਨੇ ਸ਼ਾਇਦ 17 ਤਰੀਕ ਨੂੰ ਭਾਰਤ ਦੇ ਰਾਸ਼ਟਰਪਤੀ ਜੀ ਵੱਲੋਂ Maka Trophy ਤੇ ਅਰਜਨਾ ਅਵਾਰਡ ਜਿਹੜਾ ਹੈ, ਉਹ Punjab ਦੇ ਵਾਸਤੇ ਲੈਣ ਵਾਸਤੇ ਜਾਵਾਂਗੇ। Punjab ਦੇ ਹਿੱਸੇ ਆਇਆ ਹੈ ਤੇ ਮੈਂ ਸਮਝਦਾ ਕਿ ਇਹ Punjab ਦੀ ਭਾਗਾਂ ਵਾਲੀ ਔਰ ਗੁਰੂ ਸਾਹਿਬਾਂ ਦੀ ਬਖਸ਼ਿਸ਼ ਵਾਲੀ ਧਰਤੀ ਹੈ, ਜਿੱਥੇ ਬਖਸ਼ਿਸ਼ਾਂ ਮਿਹਰਾਂ ਨੇ, ਜਿੱਥੇ ਇਹ ਸਾਡੇ ਖਿਡਾਰੀ ਮਿਹਨਤ ਕਰਕੇ Punjab ਦਾ ਪਾਣੀ ਪੀ ਕੇ ਇਹ ਪ੍ਰਾਪਤੀਆਂ ਹਾਸਲ ਕਰ ਰਹੇ।